ਸਤਿ ਸ਼੍ਰੀ ਅਕਾਲ ਜੀ ਸਾਰੀ ਸੰਗਤ ਨੂੰ। ਅੱਜ ਆਪਾਂ ਬਰਫੀ ਬਣਾਉਣ ਲੱਗੇ ਹਾਂ ਜੀ। ਕਈ ਬੀਬੀਆਂ ਭੈਣਾਂ ਨੇ ਮੈਨੂੰ ਕਿਹਾ ਸੀ ਵੀ ਕੁਛ ਬਣਾ ਕੇ ਵੀ ਦਿਖਾਇਆ ਕਰੋ, ਵੀ ਆਪਾਂ ਸੰਗਤ ਵਿੱਚ ਸਾਰੀਆਂ ਇਕੱਠੀਆਂ ਬੀਬੀਆਂ ਭੈਣਾਂ ਜਿਹੜੀਆਂ ਹੈਗੀਆਂ ਤੁਸੀਂ ਬਣਾ ਲੈਂਦੇ ਹੋ ਵਧੀਆ। ਮੈਂ ਕਿਹਾ ਠੀਕ ਹੈ, ਚਲੋ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਜਿਹੜਾ ਆਪਾਂ ਮੱਖਣ ਕੱਢਦੇ ਹਾਂ ਨਾ, ਮੱਖਣ ਨੂੰ ਗਰਮ ਕਰਕੇ ਘਿਓ ਨਿਕਲਦਾ, ਜਿਹੜਾ ਉਹ ਮੱਖਣ ਦਾ ਘਿਓ ਦਾ ਛਾਣ ਹੁੰਦਾ, ਆਪਾਂ ਉਹਦੀ ਅੱਜ ਬਰਫੀ ਬਣਾਵਾਂਗੇ ਜੀ। ਅਤੇ ਇਹਦੇ ਵਿੱਚ ਆਪਾਂ ਨੇ ਆਟਾ ਵੀ ਨਹੀਂ ਪਾਉਣਾ, ਖੋਆ ਵੀ ਨਹੀਂ ਪਾਉਣਾ, ਅਤੇ Wheat free, ਮਤਲਬ ਜਿਨ੍ਹਾਂ ਨੂੰ ਵੀਟ ਤੋਂ ਵੀ ਐਲਰਜੀ ਹੈ ਨਾ, ਉਹਨਾਂ ਲਈ ਵੀ ਇਹ ਬਰਫੀ ਵਧੀਆ ਹੈ। ਅਤੇ ਦਸ ਪੰਦਰਾਂ ਮਿੰਟ 'ਚ ਬਣ ਜਾਂਦੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਆਪਣੇ ਘਰੇ ਹੀ ਸਾਰੀਆਂ ਚੀਜ਼ਾਂ ਪਈਆਂ ਹੁੰਦੀਆਂ। ਇਹਦੇ ਵਿੱਚ ਆਪਾਂ ਨੇ ਆਹ ਛਾਣ ਇੱਕ ਕੱਪ ਲੈ ਲੈਣਾ, ਇੱਕ ਕੱਪ ਲੈ ਲੈਣਾ ਜੀ ਆਪਾਂ ਬੂਰਾ ਖੰਡ, ਅਤੇ ਅੱਧਾ ਕੱਪ ਲੈ ਲੈਣਾ ਜੀ, ਪੂਰਾ ਇੱਕ ਕੱਪ ਹੀ ਲੈ ਲੈਣਾ ਜੀ ਆਪਾਂ ਨੇ ਚਾਵਲਾਂ ਦਾ ਆਟਾ। ਚਾਵਲਾਂ ਨੂੰ ਮਿਕਸੀ 'ਚ ਪੀਸ ਵੀ ਸਕਦੇ ਹਾਂ। ਠੀਕ ਹੈ ਜੀ, ਇਹ ਹੋ ਗਿਆ ਆਪਣਾ ਚਾਵਲਾਂ ਦਾ ਆਟਾ। ਅਤੇ ਇਹਨੂੰ ਆਪਾਂ ਹੁਣ ਕੜਾਹੀ ਨੂੰ ਗਰਮ ਕਰਕੇ ਘਿਓ ਘੂ ਕੁਛ ਨਹੀਂ ਪਾਉਣਾ, ਇਕੱਲਾ ਆਟਾ ਹੀ ਭੁੰਨਣਾ ਇਹਦੇ ਵਿੱਚ। ਇਹ ਚਾਵਲਾਂ ਦਾ ਆਟਾ ਆਪਾਂ ਨੇ ਪੰਜ ਸੱਤ ਕੁ ਮਿੰਟ ਸਿਮ 'ਤੇ ਰੱਖ ਕੇ ਹਿਲਾ ਹਿਲਾਉਂਦੇ ਰਹਿਣਾ। ਅਤੇ ਇਹਦੇ ਵਿੱਚ ਅੱਧਾ ਕੱਪ ਪੈਣਾ ਜੀ ਨਾਰੀਅਲ ਦਾ ਬੂਰਾ। ਠੀਕ ਹੈ ਜੀ, ਇਹ ਨਾਰੀਅਲ ਦਾ ਬੂਰਾ ਅੱਧਾ ਕੱਪ ਪੈਣਾ ਜੀ। ਅਤੇ ਅੱਧਾ ਕੁ ਕੱਪ ਹੀ ਆਪਾਂ ਇਹਦੇ ਵਿੱਚ ਪਾ ਦੇਣਾ ਜੀ ਸੁੱਕਾ ਦੁੱਧ। ਇਹ ਸੁੱਕਾ ਦੁੱਧ ਅੱਧਾ ਕੱਪ। ਅਤੇ ਹੁਣ ਆਪਾਂ ਨੇ ਸਭ ਤੋਂ ਪਹਿਲਾਂ ਉਹ ਜਿਹੜਾ ਚਾਵਲਾਂ ਦਾ ਆਟਾ ਉਹਨੂੰ ਭੁੰਨ ਲੈਣਾ ਵਾ। ਇਕੱਲੀ ਗੜਾ ਕੜਾਹੀ ਗਰਮ ਕਰਕੇ ਹੋਰ ਕੁਛ ਨਹੀਂ ਪਾਉਣਾ, ਬਸ ਇਕੱਲਾ ਆਟਾ ਹੀ ਪਾਉਣਾ, ਚਾਵਲਾਂ ਦਾ ਆਟਾ। ਅਤੇ ਉਹਨੂੰ ਆਪਾਂ ਨੇ ਭੁੰਨ ਲੈਣਾ, ਚਾਵਲਾਂ ਦਾ ਜਿਹੜਾ ਪਾਊਡਰ ਬਣਾਇਆ ਹੋਇਆ। ਇਹ ਆਪਾਂ ਨੂੰ ਬਾਜ਼ਾਰ ਤੋਂ ਵੀ ਮਿਲ ਜਾਂਦਾ ਚਾਵਲਾਂ ਦਾ ਆਟਾ, ਅਤੇ ਆਪਾਂ ਘਰੇ ਵੀ ਮਿਕਸੀ ਦੇ ਵਿੱਚ ਚਾਵਲ ਪੀਸ ਕੇ ਉਹ ਵੀ ਆਪਾਂ ਤਿਆਰ ਕਰ ਸਕਦੇ ਹਾਂ ਜੀ। ਵਾਹਿਗੁਰੂ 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 ਵਾਹਿਗੁਰੂ। ਹੁਣ ਆਪਣਾ ਜਿਹੜਾ ਆਟਾ ਹੈ ਜੀ, ਇਹ ਬਰਾਊਨ ਹੋ ਗਿਆ, ਥੋੜ੍ਹਾ ਥੋੜ੍ਹਾ ਇਹਦਾ ਰੰਗ ਚੇਂਜ ਹੋ ਗਿਆ ਚਾਵਲਾਂ ਦੇ ਆਟੇ ਦਾ। ਅਤੇ ਬਸ ਆਪਾਂ ਨੇ ਥੋੜ੍ਹਾ ਜਿਹਾ ਹੀ ਹੋਰ ਭੁੰਨਣਾ, ਥੋੜ੍ਹਾ ਜਿਹਾ ਜਰਾ ਕੁ ਜਿੰਨਾ ਹੁਣ ਬਰਾਊਨ ਹੋ ਗਿਆ। ਆਪਾਂ ਨੇ ਹੁਣ ਕੜਾਹੀ ਬੰਦ ਕਰ ਦੇਣੀ ਆ। ਆਟਾ ਵੈਸੇ ਹੀ ਗਰਮ ਸੀਗਾ। ਅਤੇ ਹੁਣ ਜਿਹੜੀ ਕੜਾਹੀ ਗਰਮ ਪਈ ਹੈ, ਇਹਦੇ ਥੱਲੇ ਅੱਗ ਨਹੀਂ ਬਾਲਣੀ। ਇਹ ਗਰਮ ਕੜਾਹੀ ਦੇ ਵਿੱਚ ਹੀ ਆਪਾਂ ਨੇ ਨਾਰੀਅਲ ਦਾ ਬੂਰਾ ਪਾ ਦੇਣਾ ਜੀ।
ਨਾਰੀਅਲ ਦਾ ਬੂਰਾ ਗਰਮ ਕੜਾਹੀ 'ਚ ਪਾ ਕੇ ਆਪਾਂ ਨੇ ਉਹਨੂੰ ਥੋੜ੍ਹਾ ਜਿਹਾ ਹਿਲਾਉਣਾ ਅਤੇ ਬਸ ਇੰਨੇ ਨਾਲ ਹੀ ਇਹਨੇ ਭੁੱਜ ਜਾਣਾ। ਇਹਨੂੰ ਆਪਾਂ ਨੇ ਅੱਗ ਨਹੀਂ ਇਹਦੇ ਥੱਲੇ ਬਾਲਣੀ, ਬਸ ਗਰਮ ਕੜਾਹੀ 'ਚ ਹੀ ਕਰਨਾ ਜੀ ਇਹਨੂੰ। ਠੀਕ ਹੈ, ਇੱਕ ਤੋਂ ਦੋ ਮਿੰਟ ਗਰਮ ਕੜਾਹੀ 'ਚ ਪਾ ਕੇ ਹਿਲਾਉਣਾ ਅਤੇ ਇਹਦੇ ਵਿੱਚੋਂ ਖੁਸ਼ਬੂ ਆਉਣ ਲੱਗ ਜਾਂਦੀ ਆ। ਥੋੜ੍ਹਾ ਜਿਹਾ ਰੰਗ ਇਹਦਾ ਬਰਾਊਨਿਸ਼ 'ਤੇ ਆ ਜਾਂਦਾ, ਪੂਰਾ ਨਹੀਂ, ਜਰਾ ਕੁ ਜਿੰਨਾ ਬਦਲ ਜਾਂਦਾ ਰੰਗ ਬਸ। ਇਹ ਭੁੰਨਿਆ ਗਿਆ। ਹੁਣ ਆਪਾਂ ਨੇ ਜੀ ਆਹ ਦੇਖੋ ਹੋ ਗਿਆ ਨਾ ਜਰਾ ਕੁ ਜਿੰਨਾ ਬਰਾਊਨ, ਜਿਹੜਾ ਆਪਾਂ ਨੇ ਨਾਰੀਅਲ ਦਾ ਬੂਰਾ ਪਾਇਆ ਸੀ। ਹੁਣ ਇਹਦੇ ਵਿੱਚ ਆਪਾਂ ਨੇ ਸਾਰੀਆਂ ਚੀਜ਼ਾਂ ਮਿਲਾ ਦੇਣੀਆਂ। ਨਾਰੀਅਲ ਦਾ ਬੂਰਾ ਅੱਧਾ ਕੱਪ, ਅੱਧਾ ਕੱਪ ਸੁੱਕਾ ਦੁੱਧ, ਇੱਕ ਕੱਪ ਬੂਰਾ ਖੰਡ ਅਤੇ ਇੱਕ ਕੱਪ ਜੀ ਆਪਾਂ ਨੇ ਪਾਇਆ ਸੀ ਜਿਹੜਾ ਭੁੰਨ ਕੇ ਰੱਖਿਆ ਸੀਗਾ ਚਾਵਲਾਂ ਦਾ ਆਟਾ, ਉਹ ਵੀ ਵਿੱਚ ਮਿਕਸ ਕਰ ਦੇਣਾ। ਠੀਕ ਹੈ ਜੀ। ਹੁਣ ਆਪਾਂ ਨੇ ਜਿਹੜਾ ਇੱਕ ਕੱਪ ਆਹ ਘਿਓ ਦਾ ਛਾਣ ਜਿਹੜਾ ਸੀਗਾ, ਆਪਾਂ ਘਿਓ ਬਣਾਇਆ ਸੀਗਾ ਮੱਖਣ ਤੋਂ, ਉਹ ਜਿਹੜਾ ਛਾਣ ਆ ਉਹ ਵਿੱਚ ਪਾ ਦੇਣਾ। ਉਹਦੇ ਵਿੱਚ ਮਾੜਾ ਮੋਟਾ ਘਿਓ ਜਿਹਾ ਰਹਿ ਜਾਂਦਾ ਵਾ, ਬਸ ਉਹ ਉਹੀ ਪਾ ਦੇਣਾ ਉਹਨੂੰ ਐਨ। ਫਿਰ ਚੰਗੀ ਤਰ੍ਹਾਂ ਉਹ ਪਾ ਕੇ ਆਪਾਂ ਨੇ ਮਿਕਸ ਕਰ ਲੈਣਾ। ਮਿਕਸ ਕਰ ਲੈਣਾ, ਥੋੜ੍ਹੀ ਜਿਹੀ ਸਿੰਮ 'ਤੇ ਰੱਖ ਕੇ ਕੜਾਹੀ 'ਚ ਇਹਨੂੰ ਹਿਲਾਉਂਦੇ ਰਹਿਣਾ। ਵਾਹਿਗੁਰੂ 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 ਵਾਹਿਗੁਰੂ। ਇਹਨੂੰ ਹੁਣ ਹਿਲਾਉਂਦੇ ਰਹਿਣਾ ਜੀ ਲਗਾਤਾਰ। ਬਸ ਹੁਣ ਇਹ ਪੂਰਾ ਐਨ ਮਿਕਸ ਹੋ ਗਿਆ। ਹੁਣ ਆਪਾਂ ਨੇ ਇਹਨੂੰ ਜੋੜਨ ਲਈ ਹੋਰ ਕੁਛ ਨਹੀਂ ਪਾਉਣਾ ਆਪਣੇ ਘਿਓ ਘੂ ਜਾਂ ਕੁਛ, ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾਉਣਾ, ਇੱਕ ਕੜਛੀ ਨੋਰਮਲ ਦੁੱਧ ਉਬਾਲ ਕੇ ਰੱਖਿਆ ਹੋਇਆ, ਨੋਰਮਲ ਟੈਂਪਰੇਚਰ 'ਤੇ ਹੋਵੇ ਜਿਹੜਾ, ਉਹ ਦੁੱਧ ਪਾ ਦੇਣਾ ਆਪਾਂ ਨੇ। ਬਸ ਇਹ ਦੁੱਧ ਨਾਲ ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਹਿਲਾਉਂਦਾ ਹਿਲਾਵਾਂਗੇ ਉਹਦੇ 'ਤੇ ਰੱਖ ਕੇ। ਹੁਣ ਇਹਦੇ ਵਿੱਚ ਆਪਾਂ ਨੇ ਕਾਜੂ ਬਦਾਮ, ਵੈਸੇ ਜਿਹੜਾ ਮੈਂ ਥਾਲ 'ਤੇ ਰੱਖਿਆ ਅਤੇ ਘਿਓ ਲਾਇਆ ਹੋਇਆ, ਇਹਨੂੰ ਗਾਰਨਿਸ਼ ਕਰਨ ਲਈ ਇਹਦੇ ਥੱਲੇ ਵੀ ਪਾ ਸਕਦੇ ਹਾਂ, ਪਰ ਮੈਂ ਸਾਰੇ ਕਾਜੂ ਬਦਾਮ ਇਹਦੇ ਵਿੱਚ ਹੀ ਪਾ ਦੇਣੇ ਆ। ਇਹ ਹੁਣ ਭੁੱਜ ਗਿਆ ਐਨ ਪੂਰਾ, ਹੁਣ ਇਕੱਠਾ ਜਿਹਾ ਹੋਣ ਲੱਗ ਗਿਆ। ਦੁੱਧ ਪਾਉਣ ਨਾਲ ਇੱਕ ਕੱਪ ਨਹੀਂ, ਇੱਕ ਕੜਛੀ ਦੁੱਧ ਹੀ ਪਾਈ ਸੀ ਬਸ। ਹੁਣ ਇਹਨੇ ਆ ਇਕੱਠਾ ਹੋਣ ਲੱਗ ਗਿਆ ਅਤੇ ਹੁਣ ਆਪਾਂ ਇਹਦੇ ਵਿੱਚ ਹੀ ਉਹ ਜਿਹੜਾ ਮੈਂ ਕੱਟ ਕੇ ਰੱਖਿਆ ਸੀਗਾ ਉਹ ਵਿੱਚ ਹੀ ਪਾ ਤਾ ਬਦਾਮ ਅਤੇ ਕਾਜੂ, ਬਾਕੀ ਆਪਦੀ ਇੱਛਾ ਅਨੁਸਾਰ ਜੋ ਮਰਜ਼ੀ ਪਾ ਸਕਦੇ ਹੋ। ਇਹ ਹੁਣ ਬਿਲਕੁਲ ਵੀਟ ਫਰੀ ਵੀ ਬਣ ਗਈ, ਜਿਨ੍ਹਾਂ ਨੂੰ ਵੀਟ ਤੋਂ ਅਲਰਜੀ ਉਹ ਵੀ ਖਾ ਸਕਦੇ। ਇਹਦੇ ਵਿੱਚ ਪਾ ਕੇ ਨਾ ਆਪਾਂ ਨੇ ਫਿਰ ਇਹ 'ਚ ਕੱਟ ਪਾ ਕੇ ਐਨ ਦਬਾ ਕੇ ਥਾਲ ਦੇ ਵਿੱਚ ਕੱਟ ਪਾ ਦੇਣੇ ਆ। ਕੱਟ ਪਾ ਕੇ ਫਿਰ ਆਪਾਂ ਨੇ ਇਹਨੂੰ ਅੱਧੇ ਘੰਟੇ ਲਈ ਫਰਿੱਜ 'ਚ ਰੱਖ ਦੇਣਾ, ਫਿਰ ਇਹ ਪੂਰਾ ਜੰਮ ਜਾਏਗਾ। ਜਦੋਂ ਇਹ ਜੰਮ ਜੰਮ ਗਈ ਅੱਧੇ ਘੰਟੇ ਬਾਅਦ, ਹੁਣ ਅੱਧਾ ਘੰਟਾ ਰੱਖਣ ਤੋਂ ਬਾਅਦ ਆਪਾਂ ਨੇ ਦੁਬਾਰਾ ਕੱਢੀ ਤੇ ਕੱਟ ਲਈ। ਕੱਟ ਕੇ ਆ ਦੇਖੋ ਕਿੱਡੀ ਸੋਹਣੀ ਖੋਏ ਵਾਂਗੂ, ਖੋਏ ਦੀ ਜਿਵੇਂ ਆਪਾਂ ਨੇ ਕਹਿੰਦੇ ਹੁੰਦੇ ਕਾੜ ਕਾੜ ਕੇ ਬਣਾਇਆ ਹੁੰਦਾ ਦੁੱਧ, ਉਹਦੀ ਬਰਫੀ ਵਾਂਗੂ ਬਣ ਜਾਂਦੀ ਐਨ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, Wheat free ਹੈ। ਸਾਰੀਆਂ ਭੈਣਾਂ ਬਣਾਇਓ, ਬਣਾ ਕੇ ਦੇਖਿਓ, ਵਾਹਿਗੁਰੂ ਦਾ ਨਾਮ ਜਪੋ। ਆਹ ਦੇਖੋ ਜੀ, ਆਪਾਂ ਹੁਣ ਤੋੜਾਂਗੇ ਨਾ ਤੇ ਐਨ ਬੁੱਲਾਂ ਨਾਲ ਭੁਰਦੀ ਹੈ ਜੀ ਬਰਫੀ।